ਫਾਰਮ ਰੋਡ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਇੱਕ ਵੀਰ ਨੇ ਆਪਾਂ ਨੂੰ ਸ਼ਾਰਟ ਵੀਡੀਓ ਬਣਾ ਕੇ ਭੇਜੀ ਹੈ ਮੱਝਾਂ ਦੀ। ਉਹਦੀਆਂ ਦੋ ਮੱਝਾਂ ਵਿਕਾਊ ਹੈ, ਇੱਕ ਸੱਤਵੇਂ ਸੂਏ ਹੈ, ਇੱਕ ਦੂਜੇ ਸੂਏ ਹੈ। ਜਿਹੜੀ ਮੱਝ ਵੱਡੀ ਹੈ, ਸੱਤਵੇਂ ਸੂਏ ਹੈ, ਉਹਨੇ ਪਿਛਲੇ ਸਾਲ ਬਾਰਾਂ ਲੀਟਰ ਦੁੱਧ ਦਿੱਤਾ ਹੈ। ਜਿਹੜੀ ਝੋਟੀ ਹੈ, ਉਹਨੇ ਪਿਛਲੇ ਸਾਲ ਨੌਂ ਲੀਟਰ ਦੁੱਧ ਦਿੱਤਾ ਹੈ। ਦੋਨਾਂ ਦੇ ਸੂਣ ਦੇ ਦਸ ਦਸ ਦਿਨ ਰਹਿੰਦੇ ਆ। ਇਹਨਾਂ ਦਾ ਪਿੰਡ ਹੈਗਾ ਪਿੰਡ ਭੁੰਡਰ, ਰਾਮਪੁਰਾ ਫੂਲ ਦੇ ਨੇੜੇ, ਜ਼ਿਲ੍ਹਾ ਬਠਿੰਡਾ। ਜਿਸ ਵੀਰ ਨੇ ਇਹ ਮੱਝਾਂ ਲੈਣੀਆਂ ਹੋਣ, ਕਿਸੇ ਵੀਰ ਭਰਾ ਨੇ, ਕੋਈ ਵਪਾਰੀ ਭਰਾ ਹੈ, ਕੋਈ ਆਪਣਾ ਘਰੇ ਰੱਖਣ ਵਾਲਾ ਭਰਾ ਹੈ, ਵਧੀਆ ਮੱਝਾਂ ਦੋਨੇ ਘਰ ਦੀਆਂ ਇਹਨਾਂ ਦੀਆਂ ਰੱਖੀਆਂ ਹੋਈਆਂ, ਘਰ ਦੀਆਂ ਪਾਲੀਆਂ ਹੋਈਆਂ ਨੇ, ਤੇ ਤੁਸੀਂ ਲੈਣ ਲਈ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਇਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਚਲਾਵਾਂਗੇ। ਇੱਕ ਇਹਦੇ ਨਾਲ ਇਸ ਦੇ ਨਾਲ ਦੋਸਤੋ ਆਪਣੀ ਇੱਕ ਹੋਰ ਬੇਨਤੀ ਹੈ, ਆਪਾਂ ਪਸ਼ੂਆਂ ਦੇ ਪਿੱਛਾ ਮਾਰਨ ਦੀ ਦਵਾਈ ਦਿੰਦੇ ਹਾਂ, ਜਿਹੜੀ ਕਿ ਤਿੰਨੇ ਭਾਰਾਂ ਦੀ ਕੰਮ ਕਰਦੀ ਹੈ। ਇਹ ਬਿਲਕੁਲ ਦੇਸੀ ਦਵਾਈ ਹੈ, ਜਿੰਨਾ ਵੀਰ ਭਰਾਵਾਂ ਨੇ ਵਰਤੀ ਹੈ। ਆਪਣਾ YouTube ਤੇ, Facebook ਤੇ ਤੇ Instagram ਤੇ ਇੱਕ ਚੈਨਲ ਹੈ Sidhu dairy farm road ਦੇ ਨਾਂ ਤੋਂ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਦਵਾਈ ਲੈਣ ਲਈ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਅਠਾਨਵੇਂ ਇੱਕ ਸਤਵੰਜਾ ਉਨੱਤੀ ਦੋ ਸੌ ਅਠਵੰਜਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਵੀਰੋ ਸ਼ੇਅਰ ਕਰਿਓ ਤਾਂ ਕਿ ਜੋ ਅੱਗੇ ਲੋਕਾਂ ਦਾ, ਵੀਰਾਂ ਦਾ, ਭੈਣ ਭਰਾਵਾਂ ਦਾ ਵੱਧ ਤੋਂ ਵੱਧ ਫਾਇਦਾ ਹੋ ਸਕੇ।